ਮੈਂ ਕੀ ਕੀਤਾ, ਗਡਕਰੀ ਸਾਹਿਬ ਨਾਲ ਥੋੜਾ ਨੇੜਤਾ ਆ, ਉਹ ਫਿਰ ਉੱਥੋਂ UR2 ਜਿਹੜਾ ਰੋਡ ਕੱਢਿਆ।
ਪਾਣੀਪਤ ਤੋਂ ਜਿਹੜਾ ਸਿੱਧਾ ਏਅਰਪੋਰਟ ਨੂੰ।
ਮੈਂ ਕਿਹਾ ਜੀ ਕੀ ਬਾਤ ਹੈ, ਮੋਰਥਲ ਕ੍ਰਾਸ ਕਰੋ।
ਉਹ ਤੁਹਾਡੇ ਕਰਕੇ ਹੋਇਆ?
ਹਾਂ, ਮੇਰੇ ਤੁਹਾਡੇ ਭਰਾ ਦਾ ਉੱਥੇ ਸਟੋਨ ਲੱਗ। ਸੋਚ ਦਾ ਲੈਵਲ ਦੇਖੋ ਕਿ ਮੈਂ ਹੁਣ ਦਿੱਲੀ ਬੈਠਾ, ਸੋਚੀ ਇਹ ਜਾ ਰਿਹਾ ਯਾਰ, ਜਦੋਂ ਕੈਨੇਡਾ ਕਨੂਡੇ ਜਾਂਦੇ ਸੀ ਦਿੱਲੀ ਤੋਂ ਪਹੁੰਚ ਜਾਂਦੇ, ਹੁਣ ਵੀ ਇਹੀ ਹਾਲ ਹੈ।
ਹੂੰ।
ਏਅਰਪੋਰਟ ਦਿੱਲੀ ਵਾਲਾ ਯੂਜ਼ ਕਰੀਦਾ, ਇੰਟਰਨੈਸ਼ਨਲ ਫਲਾਈਟ ਇੱਥੇ ਘੱਟ ਹੈ, ਉੱਥੋਂ ਪਹੁੰਚ ਜਾਈਦਾ ਮੋਰਥਲ ਤੱਕ, ਸੜਕਾਂ ਠੀਕ ਬਣ ਗਈਆਂ, ਠੀਕ ਬਣ ਗਈਆਂ ਹੁਣ।
ਹੂੰ।
ਔਰ ਅੱਗੇ ਆ ਕੇ 3-4 ਘੰਟੇ ਲਈ ਫਸ ਜਾਈਦਾ ਦਿੱਲੀ ਦੇ ਵਿੱਚ। ਪਤਾ ਨਾ ਤੁਹਾਨੂੰ ਏਅਰਪੋਰਟ ਦਾ, ਜਾਂਦੇ ਆ 3 ਘੰਟੇ ਵੇਸਟ ਹੁੰਦੇ, ਆਉਂਦੇ ਫਿਰ ਡਬਲ ਟ੍ਰੈਫਿਕ ਹੋਈ ਹੁੰਦੀ ਉੱਥੇ।
ਜੀ। ਹੂੰ।
ਕਈ ਵਾਰੀ ਟਰੱਕ ਹੀ ਇੰਨੇ ਖੜੇ, ਤੁਸੀਂ ਫਸੇ ਰਹਿੰਦੇ, ਬੋਰ ਹੋਈ ਜਾਂਦੇ। ਮੈਂ ਕੀ ਕੀਤਾ, ਗਡਕਰੀ ਸਾਹਿਬ ਨਾਲ ਥੋੜਾ ਨੇੜਤਾ ਆ ਮੇਰੀ, ਵੈਸੇ ਸਾਰਿਆਂ ਨੇ ਉੱਥੇ ਪ੍ਰੇਮ ਬਹੁਤ ਹੋ ਗਿਆ ਸੀਗਾ। ਉਹਨਾਂ ਨੂੰ ਪਤਾ ਇਹ ਆਪਣੇ ਹਿਸਾਬ ਵਾਲੀ ਸਿਆਸਤ ਦੀ ਟੈਕਨੀਕੈਲਿਟੀਜ਼ ਐਂਡ ਗ੍ਰਾਮਰ ਨੂੰ ਮੈਂ ਨਹੀਂ ਸਮਝਦਾ, ਉਂਝ ਪਿਆਰ ਪਿਊਰ ਨਾਲ ਮੈਂ ਉਹ ਵੀ ਆ ਜਾਂਦੇ ਮੇਰੇ ਘਰ।
ਹੂੰ।
ਈਵਨ ਦੇਖੋ ਫੋਰਨ ਮਿਨਿਸਟਰ ਕਿਤੇ ਨਹੀਂ ਕਿਸੇ ਘਰ ਨਹੀਂ ਗਏ, ਜਿਹੜੇ ਹੁਣ ਜੈ ਸ਼ੰਕਰ ਗਰੀਬ ਖਾਨੇ ਆਂਦੇ, ਫੋਟੋਆਂ ਤੁਹਾਨੂੰ ਦਿਖਾਉਂ, ਲਾਅ ਮਿਨਿਸਟਰ, ਸਾਰੇ ਮਿਨਿਸਟਰ ਆ ਜਾਂਦੇ ਸੀ।
ਜੈ ਸ਼ੰਕਰ ਜੀ।
ਉਹ ਸੂਫੀ ਚਾਹ ਚੂ ਬਣਾ ਯਾਰ, ਮਤਲਬ ਇਹ ਮੇਰਾ ਮਾਲਕ ਦੀ ਦਇਆ ਰਹੀ। ਅੱਛਾ ਫਿਰ ਮੈਂ ਉੱਥੇ ਜਾਣਾ, ਮੈਂ ਕਿਹਾ ਇਹ ਤੋਂ ਕੰਮ ਲਈਏ ਯਾਰ, ਦੇਖੋ ਹੁਣ ਸੋਚ ਦੇਖੋ।
ਹੂੰ।
ਉਹ ਫਿਰ ਉੱਥੋਂ UR2 ਜਿਹੜਾ ਰੋਡ ਕੱਢਿਆ,
ਪਾਣੀਪਤ ਤੋਂ ਜਿਹੜਾ ਸਿੱਧਾ ਏਅਰਪੋਰਟ ਨੂੰ,
ਮੈਂ ਕਿਹਾ ਜੀ ਕੀ ਬਾਤ ਹੈ, ਮੋਰਥਲ ਕ੍ਰਾਸ ਕਰੋ।
ਉਹ ਤੁਹਾਡੇ ਕਰਕੇ ਹੋਇਆ?
ਹਾਂ, ਮੇਰੇ ਤੁਹਾਡੇ ਭਰਾ ਦਾ ਉੱਥੇ ਸਟੋਨ ਲੱਗਾ। ਉੱਥੇ ਕਿੰਨੀ ਵਾਰੀ LG, ਮੈਂ ਤੇ ਗਡਕਰੀ ਇੱਕ ਇੱਕ ਇੰਚ ਦੇਖਣ ਜਾਂਦੇ ਸੀ, ਆਨਲਾਈਨ ਆਉਂਦਾ ਸੀ। ਉਹ ਫਿਰ ਆਪਣੇ ਬੰਦੇ ਦੇਖਦੇ ਤੇ ਕੁਝ ਹੈ ਨਹੀਂ ਗੇ ਨਾ। ਮੈਨੂੰ YouTube ਵਾਲੀ ਜਿਹੜਾ ਤੁਸੀਂ ਮੈਂ ਬੋਲਿਆ ਇਹ ਤੁਹਾਨੂੰ ਪਤਾ, ਕਿਸੇ ਨੂੰ ਪਤਾ ਹੀ ਨਹੀਂ, ਉਹ ਕਦੇ ਉਹ ਤੋਂ ਬੋਲਿਆ ਹੀ ਨਹੀਂ ਕਦੇ। ਤੇ ਮੈਂ ਬਹੁਤ ਵਾਰੀ
ਜਿਹੜਾ ਉਹ ਕਹਿੰਦੇ ਕਿ ਅੱਧੇ ਘੰਟੇ 'ਚ ਸਿੱਧਾ ਏਅਰਪੋਰਟ ਪਹੁੰਚ ਜਾਓਗੇ।
20 ਮਿੰਟਸ ਅਸੀਂ ਦੇਖਿਆ, ਹਾਂ ਦੇਖਿਆ ਨਾ, ਉਹ 20 ਮਿੰਟਸ ਪੰਜਾਬੀਆਂ ਦੀ ਲੱਗੀ ਨਾ ਮੌਜ, ਉੱਥੋਂ ਸਿੱਧਾ ਜਾਇਆ ਕਰਨਗੇ 20 ਮਿੰਟ ਸਵਾਰੀ ਚੱਕ।
ਹੂੰ, ਸਿੱਧਾ ਏਅਰਪੋਰਟ। ਪਰ ਇਹ Hans Raj Hans ਦੱਸਦੇ ਹੀ ਨਹੀਂ ਵੀ ਇਹ ਮੈਂ ਲੈ ਕੇ ਆਇਆ।
ਇਹ ਹਾਂ, ਮੈਂ ਕਦੇ
ਅਸੀਂ ਤਾਂ ਸੋਚੀਏ ਨੇ ਨਿਤਿਨ ਗਡਕਰੀ ਕਰਕੇ ਹੋਇਆ ਇਹ ਤਾਂ।
ਮੈਨੂੰ ਪ੍ਰਧਾਨ ਮੰਤਰੀ ਸਾਹਿਬ ਵੀ ਕਹਿੰਦੇ ਹੁੰਦੇ, ਕਹਿੰਦੇ ਸੋਚ ਇੰਨਾ ਕੁ ਕੰਮ ਕਰਦੇ ਆ ਸਾਰੇ ਤੁਹਾਡੇ MP ਇੰਨਾ ਦੱਸਦੇ ਆ, ਐਡਾ ਵੱਡਾ ਕੰਮ ਕੀਤਾ, ਸੋਸ਼ਲ ਮੀਡੀਆ ਤੇ ਤੂੰ ਜ਼ੀਰੋ ਆ ਆਪਣੀ। ਅੱਛਾ ਮੈਂ ਕਹਿਣਾ ਚੱਲ ਕੰਮ ਹੋ ਗਿਆ, ਠੀਕ ਹੈ, ਓਕੇ ਰਿਪੋਰਟ ਹੈ। ਫਿਰ ਦੇਖਿਓ ਜਦੋਂ ਉਸ ਰੋਡ ਤੇ ਚੜ੍ਹ ਗਏ, ਸੱਜੇ ਹੱਥ ਤੁਹਾਨੂੰ ਬਹੁਤ ਵੱਡੇ ਵੱਡੇ ਇੰਸਟੀਚਿਊਟ ਦਿਸਣਗੇ।
ਹੂੰ।
ਉਹ ਹੈ ਹੋਮੋਪੈਥਿਕ ਐਂਡ ਆਯੁਰਵੈਦਿਕ ਦੇ ਹਸਪੀਟਲ ਐਂਡ ਕਮ ਇੰਸਟੀਚਿਊਟ। ਉਹ ਤੁਹਾਡੇ ਭਰਾ ਨੇ ਬਣਾਏ, ਉਹ ਪ੍ਰਧਾਨ ਮੰਤਰੀ ਨੇ ਕੀਤੇ। ਫਿਰ ਤਾਂ ਜੋ ਜੋ ਕਹਿੰਦੇ ਸੀ ਪੇ ਦੇ ਪੁੱਤ ਮੈਨੂੰ ਜਦੋਂ ਮੈਂ ਬਣਿਆ ਹੀ ਆ ਕਿ ਕਰਾੜੀ ਚ ਅੰਡਰਪਾਸ ਹੋਣਾ ਚਾਹੀਦਾ, ਪਾਰਕ ਇੱਦਾਂ ਦੇ ਹੋਣੇ ਚਾਹੀਦੇ, ਉਹ ਤਾਂ ਅਣਗਿਣਤ ਆ, ਲੇਕਿਨ ਦੱਸ ਨਹੀਂ ਮੈਂ ਸਕਿਆ ਲੋਕਾਂ ਨੂੰ। ਉੱਥੇ ਦੱਸਣ ਦੀ ਸ਼ਾਇਦ ਲੋੜ ਵੀ ਨਾ ਪੈਂਦੀ, ਉਹਨਾਂ ਨੂੰ ਪਤਾ ਸੀ ਵਿਚਾਰਾ ਇੱਥੇ ਤੁਰਿਆ ਫਿਰਦਾ ਰਹਿੰਦਾ।